ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ ਜੀ, ਬਹੁਤ ਠੀਕ ਠਾਕ। ਤੇ ਲੋ ਜੀ, ਅੱਜ ਤੁਹਾਨੂੰ ਦਿਖਾਈਏ ਸੋਹਣੇ ਸੋਹਣੇ ਦੋ ਤਿੰਨ ਸੂਟ। ਤੇ ਆ ਦੇਖੋ ਜੀ, ਬਹੁਤ ਸੋਹਣੇ ਦੋ ਇਹ ਸ਼ਰਟਾਂ ਦੇ ਪੀਸ ਹੈ। ਇਹ ਪੂਰੇ ਆਲ ਓਵਰ ਸੂਟ ਨਹੀਂ ਹੈਗੇ ਜੀ, ਠੀਕ ਹੈ ਜੀ। ਤੇ ਨਾ ਇਹ ਚੈੱਕ ਦੇ ਵਿੱਚ ਆਪਣੇ ਇੱਕ ਭੈਣ ਨੇ ਮੰਗਾਇਆ ਜੀ ਮੋਰਿੰਡੇ। ਇਹ ਮੈਂ ਵੀਡੀਓ ਪਾਈ ਸੀ ਨਾ ਇੱਕ ਦਿਨ, ਉਹਨਾਂ ਨੇ ਇੱਕ ਤਾਂ ਹੈਗਾ ਜੀ ਛੋਟੀ ਚੈੱਕ ਦੇ ਵਿੱਚ ਡੱਬੀ, ਤੇ ਇਹ ਵੀ ਛੋਟੀ ਉਹ ਡੱਬੀ, ਜ਼ਿਆਦਾ ਵੱਡੀ ਨਹੀਂ ਹੈਗੀ। ਤੇ ਉਹਨਾਂ ਨੇ ਨਾ ਮਤਲਬ ਕਿ ਲੂਜ਼ ਕਹਿੰਦੇ ਵੀ ਸ਼ਰਟਾਂ ਬਣਵਾਉਣੀਆਂ, ਜਿਵੇਂ ਕਿ kurtastyle. ਤੇ ਕਹਿੰਦੇ ਵੀ ਕੋਈ ਜਿਵੇਂ ਕਿ ਦੋਨੋਂ ਹੀ ਕਹਿੰਦੇ ਕਰੀਮ ਸਲਵਾਰ ਨਾਲ ਇਹ ਤਾਂ ਚਲੋ ਚੱਲੇਗਾ ਹੀ ਚੱਲੇਗਾ, ਕਰੀਮ ਨਾਲ ਇਹ ਵੀ ਚੱਲ ਜੇਗਾ, ਠੀਕ ਹੈ ਨਾ ਜੀ। ਬਹੁਤ ਵਧੀਆ। ਤੇ ਨੀਚੇ ਤੁਸੀਂ ਖੁਦ ਆਪ ਦੇਖੋ, ਮੈਂ ਇਹਨੂੰ ਪੁੱਠਾ ਕਰਕੇ ਤੁਹਾਨੂੰ ਦਿਖਾਨੀ ਆ। ਬਹੁਤ ਸੋਹਣੇ ਪੂਰੇ ਵੂਲਨ ਦੇ ਵਿੱਚ ਹੈ ਜੀ, ਪੂਰਾ ਵੂਲ ਹੈ ਪੂਰਾ। ਅੱਜ ਜਿਹੜੇ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਨਾ ਜੀ ਸੂਟ, ਹੈ ਤਾਂ ਦੋ ਹੀ ਪੀਸ ਹੈ।
मम्मी, ये सिंगल है ना बस?
ਹੈ ਪੁੱਤ?
ये सिंगल है ना पापा के पास?
ਹਾਂ। ਤੇ ਆ ਦੇਖੋ ਜੀ, ਐਨ ਨਾ ਗਰਮ ਹੈ। ਇਹ ਨੀਚੇ ਨਾ ਹਲਕੀ ਹਲਕੀ ਨਾ ਇਦਾਂ ਵੂਲ ਜੀ ਹੁੰਦੀ ਹੈ, ਤਾਂ ਕਿ ਇਹ ਸਾਨੂੰ ਨਾ ਵੀ ਕੱਪੜਾ ਚੁਭੇ ਵੀ ਨਾ ਤੇ ਸਾਨੂੰ ਅੰਦਰ ਤੇ ਪੂਰਾ ਵਾਰਮ ਵੀ ਰਹੇ, ਗਰਮ, ਠੀਕ ਹੈ ਜੀ। ਤੇ ਐਦਾਂ ਹੀ ਆ ਦੂਜਾ ਏ, ਇਹ ਪੂਰਾ ਆਫ ਵਾਈਟ ਕਰੀਮ ਕਲਰ ਹੈ। ਉਹਨਾਂ ਨੇ ਦੋ ਹੀ ਸ਼ਰਟਾਂ ਦਾ ਆਰਡਰ ਦਿੱਤਾ ਸੀ ਆਪਾਂ ਨੂੰ। ਇਹ ਹੁਣ ਮੈਂ ਸਵੇਰੇ ਕੱਲ੍ਹ ਨੂੰ ਹੁਣ ਪੈਕ ਕਰਕੇ ਪਾਉਂਗੀ ਤੇ ਸਵੇਰੇ ਆਪਾਂ ਇਹਦਾ ਪਾਰਸਲ ਲਾ ਦਾਂਗੇ ਤੇ ਅਗਲੇ ਦੇ ਘਰ ਪਹੁੰਚ ਜੇਗਾ, ਮੰਡੇ ਟਿਊਜ਼ਡੇ ਤੱਕ ਪਹੁੰਚ ਜੇਗਾ। ਤੇ ਇਦਾਂ ਹੀ ਇਹਦਾ ਮੈਂ ਤੁਹਾਨੂੰ ਦਿਖਾਨੀ ਹਾਂ। ਅੱਜ ਵਲੌਗ ਨਾ ਜ਼ਿਆਦਾ ਲੰਬਾ ਨਹੀਂ ਰਹੇਗਾ, ਅੱਜ ਜ਼ਿਆਦਾ ਸੂਟ ਨਹੀਂ ਦਿਖਾਏ ਦਿਖਾ ਪਾਏਂਗੇ ਨੇ ਜੀ। ਅੱਜ ਸੂਟਾਂ ਦੀ ਵੀਡੀਓ ਬਣਾਉਣੀ ਸੀ, ਸੂਟਾਂ ਦੀ ਵੀਡੀਓ, ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਕੱਲ੍ਹ ਨੂੰ ਆਏਗੀ। ਤੇ ਆਹ ਦੇਖੋ ਜੀ ਤੁਸੀਂ, ਇਹਦੇ ਪਿੱਛੇ ਤੁਹਾਨੂੰ ਵੂਲ ਵੂਲ ਨਜ਼ਰ ਆ ਰਹੀ ਹੈ ਨਾ ਜੀ, ਐਦਾਂ ਹੀ ਇਹਦੇ ਪਿੱਛੇ ਹੈ ਜੀ। ਔਰ ਕੱਪੜਾ ਨਾ ਮੈਨੂੰ ਐਂ ਲੱਗਾ ਵੀ ਕਿਤੇ ਮੈंने ਹੱਥ 'ਚ ਡਬਲ ਤਾਂ ਨਹੀਂ ਫੜ ਲਿਆ, ਸਿੰਗਲ ਫੜਿਆ ਹੋਇਆ। ਦੇਖੋ, ਅੱਜ ਮੈਨੂੰ ਹੁਣ ਵੀ ਭੁਲੇਖਾ ਪਈ ਜਾ ਰਿਹਾ ਵੀ ਕਿਤੇ ਮੈਂ ਡਬਲ ਤਾਂ ਨਹੀਂ ਫੜਿਆ ਵਾ, ਸਿੰਗਲ ਫੜਿਆ ਹੋਇਆ ਜੀ। ਕੱਪੜਾ ਨਾ ਐਨ ਮੋਟਾ ਰੋਟ ਵਰਗਾ ਆ, ਦੇਖੋ ਐਨ ਮੋਟੇ ਰੋਟ ਵਰਗਾ ਕੱਪੜਾ ਹੈ। ਤੇ ਆਹ ਦੇਖੋ, ਇੱਧਰਲੇ ਪਾਸੇ ਵੂਲ ਨਹੀਂ ਹੈਗੀ, ਸਿੱਧਾ ਪਾਸਾ ਹੈ, ਕਿਉਂਕਿ ਇੱਧਰਲੇ ਪਾਸੇ ਨੰਬਰ ਹੀ ਜੀ ਹੈ। ਤੇ ਆਹ ਦੇਖੋ, ਜਿਹੜਾ ਪੁੱਠਾ ਪਾਸਾ ਇਹਦੇ ਇੱਦਾਂ ਵੂਲ ਵੂਲ ਜੀ ਹੈ। ਚਾਹੇ ਤਾਂ ਇਹਦੇ 'ਚ ਜੈਂਟਸ ਵੀ ਸਟਿਚ ਕਰਵਾ ਸਕਦੇ ਆ, ਪਰ ਅੱਜ ਕੱਲ੍ਹ ਤਾਂ ਜੈਂਟਸ ਤਾਂ ਚਲੋ ਸਟਿਚ ਹੋਏ ਹੀ ਕੱਪੜੇ ਲੈਂਦੇ ਨੇ। ਜੇ ਕਿਸੇ ਨੇ ਮਤਲਬ ਕਿ ਭੈਣਾਂ ਹੀ ਲੈਂਦੀਆਂ ਨੇ। ਵੈਸੇ ਉਹ ਕਹਿੰਦੇ ਮੇਰੇ ਕੋਲ ਇੱਕ ਮਹਿਰੂਨ ਸਲਵਾਰ ਪਈ ਆ, ਦੀਦੀ ਗੱਲਾਂ ਕਰਦੇ ਸੀ। ਮੈਂ ਕਿਹਾ ਅੱਛਾ। ਕਹਿੰਦੇ ਪਰ ਮੈਂ ਇਹਨੂੰ ਵੈਸੇ ਵਾਈਟ ਨਾਲ ਵੀ, ਜਿਵੇਂ ਕਿ ਮੋਟਾ ਸਟੱਫ ਕੋਈ ਵਾਈਟ ਦਾ ਹੋਊਗਾ, ਚਲੋ ਅਗਲੇ ਦੇ ਜੋ ਮਰਜ਼ੀ ਹੈ ਨਾ। ਤੇ ਉੱਦਾਂ ਕਹਿੰਦੇ ਵੀ ਮੈਨੂੰ ਜ਼ਰੂਰ ਭੇਜੋ ਲੈ ਕੇ। ਕਹਿੰਦੇ ਮੈंने ਨਾ ਚੈੱਕ ਵੀ ਤੁਸੀਂ ਉੱਦਣ ਵੀਡੀਓ ਦੇ ਵਿੱਚ ਦੱਸ ਰਹੇ ਸੀ ਨਾ ਵੀ ਨੀਚੇ ਵੂਲ ਹੈ, ਕਹਿੰਦੇ ਮੇਰੇ ਕੋਲ ਇੱਕ ਬਹੁਤ ਸਾਲ ਪਹਿਲਾਂ ਹੁੰਦੀ ਸੀ ਵੀ ਵਧੀਆ ਨਿਕਲੀ, ਇਸੀ ਕਰਕੇ ਕਹਿੰਦੇ ਵੀ ਦੋ ਹੋਰ ਮੈਨੂੰ ਭੇਜ ਦੇ, ਵੀ ਚੱਲ ਹੁਣ ਕਿਤੇ ਮੈਨੂੰ ਇੰਨੇ ਸਾਲ ਕਿਤੇ ਨਹੀਂ ਜਾਂਦੀਆਂ ਹੈਗੀਆਂ। ਈਜੀ ਵਾਸ਼ ਕਰ ਲਓ ਨਾ, ਕਿਤੇ ਕੱਪੜੇ ਦੀ ਫਿਨਿਸ਼ਿੰਗ ਨਹੀਂ ਜਾਂਦੀ। ਹਲਕਾ ਜਿਹਾ ਭੋਰਾ ਅੱਧਾ ਚਮਚਾ ਈਜੀ ਦਾ ਪਾਓ, ਕਿਉਂਕਿ ਸਰਦੀ ਦੇ ਕੱਪੜਿਆਂ 'ਚ ਇੰਨੀ ਕਿਹੜਾ ਮੈਲ ਹੁੰਦੀ ਹੈ ਜਾਂ ਕੁਛ ਹੈ ਨਾ, ਸਮੈਲ ਵਗੈਰਾ ਆਉਂਦੀ ਹੈ। ਕਿਤੇ ਬਹੁਤ ਸੋਹਣਾ ਚੱਲ ਜਾਂਦਾ ਇਹ ਵਧੀਆ ਹੈ ਨਾ।
ਤੇ ਬਾਕੀ ਬਹੁਤ ਸੋਹਣੇ ਜੀ। ਬਾਕੀ ਤੁਹਾਨੂੰ ਆਹ ਦਿਖਾਉਂਦੇ ਜੀ, ਆਹ ਚਾਦਰਾਂ ਨਾ ਜੀ ਮੈਂ ਦੋ ਦੋ ਸੌ ਰੁਪਏ ਦੀ ਸੇਲ ਕਰਦੀ ਹੁੰਦੀ ਸੀ ਬਹੁਤ ਸਾਲ ਪਹਿਲਾਂ। ਜਿੱਥੇ ਵਿਛ ਗਈ ਉੱਥੇ ਵਿਛ ਗਈ ਜੀ, ਪਰ ਹੁਣ ਇਹ ਮਿਲਦੀ ਨਹੀਂ ਹੈਗੀ। ਮਿਲਦੀ ਹੋਊਗੀ ਜ਼ਰੂਰ, ਪਰ ਇਹ ਕੱਪੜਾ ਨਹੀਂ ਮਿਲਦਾ ਹੈਗਾ ਜਿਹੜਾ ਕੱਪੜਾ ਇਹ ਇਹ ਚਾਦਰ ਇੱਕੋ ਰੱਖੀ ਸੀਗੀ ਮੈਂ, ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਿਆਂਦੀ ਸੀ। ਦੇਖ ਲਓ ਹੁਣ ਪੱਚੀ ਚੜ੍ਹ ਗਿਆ, ਪੱਚੀ ਵੀ ਉਤਰਨ ਵਾਲਾ ਰਹਿ ਗਿਆ, ਇੱਕ ਮਹੀਨਾ ਸਵਾ ਮਹੀਨਾ ਰਹਿ ਗਿਆ। ਤੇ ਸਵਾ ਦੇ ਵੀ ਅੱਜ ਦਾ ਦਿਨ ਵੀ ਗਿਆ, ਅਠਾਈ ਤਰੀਕ ਵੀ ਗਈ, ਮਹੀਨਾ ਹੀ ਲਗਾ ਕੇ ਚਲੋ।
कल उनतीस है।
ਹਾਂ ਪੁੱਤ। ਤੇ ਦੇਖ ਲਓ ਜੀ, ਇਹ ਸੈਲਫ ਪ੍ਰਿੰਟ ਦੇ ਵਿੱਚ ਸੀਗੇ, ਇੱਦਾਂ ਪ੍ਰਿੰਟ ਸੀ। ਇਹਦੇ ਵਿੱਚ ਨਾ ਮੇਰੇ ਕੋਲ ਛੇ ਕਲਰ ਆਉਂਦੇ ਹੁੰਦੇ ਸੀ, ਮਹਿਰੂਨ, ਸਕਿਨ, ਔਰੇਂਜ ਤੇ ਦੋ ਚਾ ਦੋ ਦੋ ਕਲਰ ਨਹੀਂ ਪਤਾ, ਚਾਰ ਕਲਰਾਂ ਦਾ ਯਾਦ ਹੈ। ਬਹੁਤ ਸੋਹਣੇ ਸੋਹਣੇ ਕਲਰ ਹੁੰਦੇ ਸੀਗੇ, ਇੰਨੇ ਪਿਆਰੇ ਪਿਆਰੇ ਡਾਰਕ ਡਾਰਕ ਜੀ। ਇਹ ਨਾ ਲੋਕ ਨਾ ਪਤਾ ਕੀ ਕਰਦੇ ਸੀ, ਇਹਨਾਂ ਨੂੰ ਉੱਪਰ ਵੀ ਲੈ ਲੈਂਦੇ ਹੁੰਦੇ ਤੇ ਜਿਵੇਂ ਥੋੜ੍ਹਾ ਜਿਹਾ ਕੁ ਮੌਸਮ ਜਿਹੜਾ ਅਕਤੂਬਰ ਦਾ, ਸਤੰਬਰ ਦਾ ਲਾਸਟ ਜਾਂ ਅਕਤੂਬਰ ਦਾ ਨਿਕਲਿਆ, ਤੇ ਹੁਣ ਜਿਵੇਂ ਆਪਾਂ ਵਿਛਾ ਲੈਂਦੇ ਹਾਂ, ਹੁਣ ਮੈਂ ਇਹਨੂੰ ਵਿਛਾਉਂਦੀ ਹੁੰਦੀ ਹਾਂ ਸਿੰਗਲ ਬੈੱਡ 'ਤੇ, ਵਧੀਆ ਰਹਿੰਦੀ ਆ, ਨਿੱਘੀ ਆ ਤੇ ਬਹੁਤ ਵਧੀਆ ਰਹਿੰਦੀ ਆ। ਚਲੋ ਜੀ, ਬਾਕੀ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤੇ ਨਾ ਬੇਟੇ, ਮੈਂ ਅੱਜ ਫਿਰ ਉਹ ਕਰਦੀ ਰਹੀ ਨਾ।
अलमारी नहीं दिखाओगे?
ਅੱਜ ਨਾ ਜੀ ਆਪਣੀ ਨਾ ਜਦੋਂ ਕਿਸੇ ਦੇ ਘਰ ਸਮਾਨ ਰੱਖਿਆ ਹੋਇਆ ਸੀ ਨਾ, ਅਲਮਾਰੀ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਹਾਂ, ਅਲਮਾਰੀ ਬਹੁਤ ਜ਼ਿਆਦਾ ਖਰਾਬ ਹੋ ਗਈ ਤੀ। ਅਲਮਾਰੀ ਨਾ ਦਿਨ ਪਰ ਦਿਨ ਨਾ ਹੋਰ ਜਿਵੇਂ ਇੱਕ ਪਾਸੇ ਜੰਗ ਲੱਗ ਜਾਵੇ, ਪਾਣੀ ਲੱਗ ਜਾਵੇ, ਕਿਉਂਕਿ ਕਿਸੇ ਦੇ ਨਾ ਪਿੱਛੇ ਪਾਣੀ ਦਾ ਕੰਮ ਸੀ, ਉਹ ਡੰਗਰ ਪਾਣੀ ਪੀਂਦੇ ਹੁੰਦੇ ਸੀ ਨਾ ਮੈਸਾਂ, ਉਹਨਾਂ ਨੇ ਪਿੱਛੇ ਨਾ ਉਹ ਬਣਾਇਆ ਹੋਇਆ ਸੀ ਹੌਦੀ ਜੀ ਬੜੀ ਸਾਰੀ, ਜਿਵੇਂ ਹੁੰਦੀ ਚਵੱਚਾ ਕਹਿ ਦਿੰਦੇ ਆਪਾਂ, ਤੇ ਉਹਦੇ ਕਰਕੇ ਨਾ ਕੰਧ ਨੇ ਸਲਾਬ ਫੜੀ ਹੋਈ ਸੀ। ਆਪਾਂ ਨੇ ਨਾ ਨਾ ਤਾਂ ਇੱਟਾਂ ਉੱਟਾਂ ਰੱਖੀਆਂ ਨਾ ਕੁਛ ਰੱਖਿਆ, ਇੱਦਾਂ ਹੀ ਜ਼ਮੀਨ ਦੇ ਉੱਪਰ ਨਾ ਕੱਪੜਾ ਜਿਹਾ ਮਾੜਾ ਜਿਹਾ ਪਤਲਾ ਜਿਹਾ ਵਿਛਾ ਕੇ ਰੱਖਿਆ ਏ।
वहां पे एक बिल्ली मर गई थी ना, वो भी सामान
ਹਾਂ, ਤੇ ਉੱਦਾਂ ਰੱਖਿਆ ਏ, ਉਹ ਸਾਰੀ ਜਰ ਲੱਗ ਕੇ ਸਾਰੀ ਨਵੀਂ ਅਲਮਾਰੀ ਖਰਾਬ ਹੋ ਗਈ। ਅੱਜ ਨਾ ਉਹਦੀ ਸਾਈਡ 'ਤੇ ਨਾ ਕਿਤੇ ਆਪਾਂ ਨੇ ਉਹ ਕਰਵਾਇਆ ਪੇਂਟ, ਤੇ ਫਿਰ ਉਹਦੇ ਕਰਕੇ ਨਾ ਮੇਰਾ ਨਿਕਲ ਹੀ ਨਹੀਂ ਹੋਇਆ ਹੈਗਾ। ਫਿਰ ਉਹ ਆ ਗਏ ਭਾਈ, ਪੇਂਟ ਕਰਕੇ ਅਲਮਾਰੀ ਛੱਡਣ ਆ ਗਏ। ਫਿਰ ਉਸ ਤੋਂ ਬਾਅਦ ਜੀ ਮੇਰਾ ਜਾ ਨਹੀਂ ਹੋਇਆ ਹੈਗਾ। ਫਿਰ ਆ ਕੇ ਮੈਂ, ਮੈਂ ਮਤਲਬ ਕਿ ਉਹਨਾਂ ਦੀ ਵੇਟ ਕਰਦੀ ਰਹੀ ਵੀ ਉਹ ਆਉਣਗੇ ਆਉਣਗੇ। ਮੈਂ ਕਿਹਾ ਪਤਾ ਕਿੱਦਾਂ ਜਿਹਾ ਵਿਛਾ ਕੇ ਨਾ ਇੱਦਾਂ ਸਰਕਾ ਕੇ ਖਿੱਚ ਕੇ ਲੈ ਕੇ ਜਾਂਦੇ ਹੁੰਦੇ, ਕਿਉਂਕਿ ਹੈਗੀ ਸੀ ਚੌਦਾਂ ਪੰਦਰਾਂ ਕਿੱਲੋ ਦੀ ਛੋਟੀ ਅਲਮਾਰੀ ਆ ਉਹ। ਤੇ ਮੈਂ ਕਿਹਾ ਚਲੋ ਆਉਣਗੇ, ਮੈਂ ਆਪਣਾ ਕੰਮ ਨਿਬੇੜਾ ਨਹੀਂ। ਅੱਜ ਮੇਰਾ ਕੰਮ ਸਾਢੇ ਦਸ ਵਜੇ ਨਿਬੜ ਜਾਣਾ ਸੀ, ਮੈਂ ਉਹਨਾਂ ਦੀ ਵੇਟ ਕਰਦੀ ਰਹੀ, ਆਉਣਗੇ ਆਉਣਗੇ, ਆਏ ਨਹੀਂ। ਉਹ ਆਏ ਜੀ ਪੌਣੇ ਬਾਰਾਂ ਵਜੇ। ਚਲੋ ਮੈਂ ਪੌਣੇ ਬਾਰਾਂ ਤੱਕ ਇੱਦਾਂ ਹੀ ਬੈ- ਮੈਂ ਝਾੜੂ ਝੂੜੂ ਉਂਝ ਮਾਰਤਾ, ਮੈਂ ਪੋਚਾ ਨਹੀਂ ਲਾਇਆ ਹੈਗਾ, ਭਾਂਡੇ ਕਰਤੇ, ਝਾੜੂ ਮਾਰਤਾ, ਹੋਰ ਮੈਨੇ ਵੀ ਕੰਮ ਜਿਹੜੇ ਕਰਨੇ ਸੀ ਛੋਟੇ ਛੋਟੇ ਉਹ ਕੰਮ ਹੋ ਗਏ ਆ ਮੇਰੇ। ਤੇ ਫਿਰ ਉਹ ਲੱਗ ਗਏ ਕਰਵਾਉਣ। ਅੱਜ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਬਣਾ ਕੇ ਲਿਆਉਣੀ ਸੀ, ਉਹ ਨਹੀਂ ਲਿਆਂਦੀ ਗੀ। ਫਿਰ ਮੈਂ ਕਿਹਾ ਚੱਲ ਇਹ ਸਵੇਰੇ ਹੁਣ ਨਾ ਸਵੇਰੇ ਲੱਗ ਜਾਣਗੇ ਪਾਰਸਲ। ਇਹ ਮੈਂ ਕਿੱਦਣ ਦੀ ਸੋਚ ਰਹੀ ਹਾਂ, ਇਹਨਾਂ ਨੂੰ ਆਇਆ ਨੂੰ ਵੀ ਤਿੰਨ ਚਾਰ ਦਿਨ ਹੋ ਗਏ। ਉਹ ਦੀਦੀ ਸਗੋਂ ਮੈਸੇਜ ਵੀ ਕਰ ਰਹੇ ਸੀ, ਤੁਸੀਂ ਪਾਏ ਨਹੀਂ ਮੇਰੀਆਂ ਸ਼ਰਟਾਂ। ਮੈਂ ਕਿਹਾ ਕੱਲ੍ਹ ਨੂੰ ਪਾਵਾਂਗੇ, ਕੱਲ੍ਹ ਨੂੰ ਪਾਵਾਂਗੇ, ਤਿੰਨ ਦਿਨ ਉੱਪਰ ਹੋ ਗਏ ਜੀ। ਤੇ ਹੁਣ ਸਵੇਰੇ ਲਾਵਾਂਗੇ, ਸਗੋਂ ਅੱਜ ਬਲੌਗ ਦੇਖਣਗੇ ਦੀਦੀ। ਤੇ ਫਿਰ ਹੁਣ ਮੈਂ ਕਿਹਾ ਚਲੋ ਕੋਈ ਨਹੀਂ, ਵੀ ਬਣਾਉਣੇ ਹੀ ਸੀ, ਕਿਉਂਕਿ ਇਹਨਾਂ ਨੂੰ ਦੇਖ ਕੇ ਫਿਰ ਕੋਈ ਹੋਰ ਭੈਣ ਭਾਈ ਵੀ ਮੰਗਾ ਲੈਂਦਾ।
ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਕਰਦੇ ਆਂ। ਐਂਡ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਅੜਕ ਕੇ ਤਾਂ ਬੋਲ ਰਹੀ ਹਾਂ ਕਿਉਂਕਿ ਗੱਲ ਮੈਂ ਤੁਹਾਡੇ ਨਾਲ ਕਰ ਰਹੀ ਹਾਂ, ਦਿਲ ਮੇਰਾ ਕਿਤੇ ਪਿਆ। ਦਿਲ ਨਾਲ ਜੇ ਉਹ ਬਾਰ-ਬਾਰ ਜਲੰਧਰ ਵਾਲੀ ਕੁੜੀ ਦੀ ਗੱਲ ਸੁਣਦੇ ਆ ਨਾ, ਦਿਲ ਦਹਿਲਦਾ। ਹੁਣ ਤਾਂ ਜੀ ਸਾਰੀਆਂ ਭੈਣਾਂ ਨੂੰ ਨਾ ਦੁਰਗਾ ਹੀ ਬਣਨਾ ਪਊਗਾ। ਹੁਣ ਨਾ ਮਤ ਸੀਤਾ ਮਾਤਾ ਬਣ ਕੇ ਨਾ ਟਾਈਮ ਪਾਸ ਨਹੀਂ ਹੋਊਗਾ, ਕਿਉਂਕਿ ਸੀਤਾ ਮਾਤਾ ਭੋਲੀ ਤਾਂ ਹੈ ਨਹੀਂ ਸੀ, ਸ਼ਕਤੀ ਤਾਂ ਬਹੁਤ ਸੀ, ਪਰ ਉਹਨਾਂ ਨੂੰ ਉਹਨਾਂ ਨੇ ਬਹੁਤ ਆਪਣਾ ਮਤਲਬ ਕਿ ਜੀਵਨ ਹੈ ਨਾ ਉੱਥੇ ਉਹਦੇ 'ਚ ਗੁਜ਼ਾਰਤਾ ਸੀ ਰਾਖਸ਼ ਰਾਵਣ ਦੀ ਉਹਦੇ 'ਚ। ਪਰ ਚਲੋ ਉਹ ਰਾਖਸ਼ ਸੀ ਜ਼ਰੂਰ, ਪਰ ਉਹਨਾਂ ਨੇ ਹੱਥ ਵੀ ਨਹੀਂ ਲਾਇਆ ਤਾ ਸੀਤਾ ਮਾਤਾ ਨੂੰ। ਪਰ ਹੁਣ ਦੇ ਜਿਹੜੇ ਕਲਯੁਗੀ ਜੀਵ ਆ, ਉਹਨਾਂ ਦਾ ਅਸੀਂ ਕੁਛ ਨਹੀਂ ਕਹਿ ਸਕਦੇ। ਉਹਨਾਂ ਦੇ ਲਈ ਤਾਂ ਕਿਆ ਕਰੋ, ਉਹਨਾਂ ਨੂੰ ਤਾਂ ਨਾ ਚਾਹੇ ਸਜ਼ਾ ਹੁੰਦੀ ਆ ਹੋ ਹੋ ਜਾਵੇ, ਕੋਈ ਗੱਲ ਨਹੀਂ, ਉਹ ਵੀ ਤਾਂ ਬਾਹਰ ਆ ਹੀ ਜਾਊਗਾ। ਉਹਨੇ ਤਿੰਨ ਚਾਰ ਸਾਲ ਨੂੰ ਨਾ ਦੇਖਿਓ ਨਾ ਉੱਥੇ ਜਲੰਧਰ ਦੀਆਂ ਗਲੀਆਂ ਦੇ ਵਿੱਚ ਧੱਕੇ ਖਾਂਦਾ ਫਿਰੇ, ਤੁਸੀਂ ਕਹਿ ਦਿਓ, ਕਿਉਂਕਿ ਅਸੀਂ ਆਪਣੀ ਅੱਖਾਂ ਦੇ ਸਾਹਮਣੇ ਦੇਖੇ ਆ ਕਤਲ ਹੁੰਦੇ ਦੇਖ ਕੇ, ਮਤਲਬ ਕਿ ਸਾਹਮਣੇ ਤੋਂ ਨਹੀਂ ਦੇਖੇ ਪਰ ਐਨ ਸਾਰਾ ਕੁਛ ਦੇਖਿਆ। ਉਹੀ ਕਾਤਲ ਚਾਰ ਪੰਜ ਸਾਲਾਂ ਮਗਰੋਂ ਉਹੀ ਗਲੀਆਂ ਦੇ ਵਿੱਚ ਧੱਕੇ ਖਾਂਦੇ ਅਸੀਂ ਦੇਖੇ ਆ, ਇੱਕ ਗੱਲ ਹੈ। ਅਤੇ ਉਹੀ ਦੇਖਿਓ ਜਿਹੜਾ ਬੰਦਾ ਕੰਜਰ ਬਦਮਾਸ਼ ਬੰਦਾ, ਉਹੀ ਉਹਨੇ ਧੱਕੇ ਖਾਣੇ ਆ ਜਲੰਧਰ ਦੀਆਂ ਗਲੀਆਂ ਦੇ ਵਿੱਚ। ਸਭ ਪੁਲਿਸਾਂ ਦੀ ਰੀਲੀ ਮੂਲੀ ਸਭ ਵਿੱਚੇ ਹੁੰਦੀ ਹੈ। ਕੁਛ ਨਹੀਂ, ਮੈਂ ਆਪਣਾ ਨਹੀਂ ਪੁੱਤ ਰੱਖ ਪਾ ਕੇ ਰੱਖ ਦੇ ਅਤੇ ਕੁਛ ਨਹੀਂ ਕਰ ਸਕਦੇ ਹੈਗੇ।
आपने पीनी है?
ਲੇਕਿਨ ਹਾਂ ਹਾਂ ਲਊਂਗੀ ਘੁੱਟ ਕੁ, ਸਿਰ 'ਚ ਵੀ ਬਹੁਤ ਦਰਦ ਹੋ ਰਿਹਾ।
आपको हटा ही नहीं अभी तक।
ਅਤੇ ਬਸ ਉਸੇ ਕਰਕੇ ਕਿ ਨਾ ਗੱਲ ਨਹੀਂ ਜਾਂਦੀ ਹੈਗੀ, ਢਿੱਡੋਂ ਗੱਲ ਨਹੀਂ ਜਾਂਦੀ ਹੈਗੀ, ਕਿਉਂਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਮੈਂ ਕਿਸੇ ਵੀ ਬਾਪ ਦੀ ਗੋਦੀ ਦੇ ਵਿੱਚ ਕਿਸੇ ਕੋਈ ਬੱਚੀ ਨੂੰ ਦੇਖਦੀ ਹਾਂ, ਮੇਰੀ ਰੂਹ ਖੁਸ਼ ਹੋ ਜਾਂਦੀ ਵੀ ਬਾਪ ਨੇ ਆਪਣੀ ਧੀ ਸੰਭਾਲੀ ਹੋਈ ਆ। ਪਰ ਬਾਪ ਨਾ ਬਾਪ ਹੀ ਬਣ ਕੇ ਰਿਹਾ ਕਰੋ, ਦੂਜੇ ਦੀ ਧੀਆਂ ਨੂੰ ਵੀ ਆਪਣੀ ਧੀ ਸਮਝਿਆ ਕਰੋ, ਪਰ ਨਾ ਮਾੜੇ ਕੰਮ ਕਰਨੇ ਛੱਡ ਦਿਓ, ਹੈ ਨਾ, ਛੱਡਣੇ ਚਾਹੀਦੇ ਆ ਇਹਨਾਂ ਨੂੰ। ਬਾਕੀ ਤੁਸੀਂ ਤਾਂ ਜਿੰਨੇ ਵੀ ਭੈਣ ਭਾਈ ਮੇਰੀ ਵੀਡੀਓ ਦੇਖਦੇ ਆ, ਬਹੁਤ ਅੱਛੇ ਹੋ, ਬਹੁਤ ਨੇਕ ਦਿਲੋਂ, ਪਰ ਜਿਹੜੇ ਪਾਪੀ ਆ ਨਾ, ਪਾਪੀਆਂ ਦਾ ਕੋਈ ਅੰਤ ਨਹੀਂ ਹੈਗਾ ਧਰਤੀ 'ਤੇ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਕਰਦੇ ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ, ਦੁਰਗਾ ਸਾਰੇ ਬਣੋ।